ਤੁਸੀਂ ਮੂਹਰੇ ਲੱਗਣ ਨੂੰ ਤਿਆਰ ਹੋ?
ਹਾਂ, ਮੈਂ ਲੱਗਣ ਨੂੰ ਤਿਆਰ ਹਾਂ। ਮੂਹਰੇ ਤੋਂ ਇੱਕ ਮਿੰਟ ਜੀ, ਮੇਰਾ ਮੂਹਰੇ ਤੋਂ ਭਾਵ ਇਹ ਨਹੀਂ ਹੈਗਾ ਵੀ ਕਈ ਬੰਦੇ ਕਹਿਣਗੇ ਵੀ ਇਹ ਨਵੀਂ ਚੌਧਰ ਵਾਲੀ ਗੱਲ ਆ ਗਈ।
ਜਿਹੜੀ ਉਹਦੇ ਵਿੱਚ
ਇਹ ਤਾਂ ਬਹੁਤ ਵੱਡਾ ਮੁੱਦਾ ਬਣਨਾ ਇਹ ਗੱਲ ਦਾ। ਦੇਖੋ, ਮੈਂ ਇਹ ਕਹਿਣਾ, ਮੈਂ ਇੱਕ ਸੇਵਾਦਾਰ ਦੇ ਰੂਪ ਨੂੰ ਮੈਂ ਚੌਥੇ ਥਾਂ ਮੈਂ ਹੋਊਗਾ, ਸਾਹਮਣੇ ਪੰਚਾਇਤ ਆ, ਪਿੱਛੇ ਤੁਸੀਂ ਗਾਈਡੈਂਸ ਪੰਚਾਇਤ ਕਰੂਗੀ। ਜੇ ਮੇਰਾ ਕੋਈ ਸੇਵਾ ਦੀ ਲੋੜ ਆ ਤਾਂ ਅਸੀਂ ਪਤੀ ਪਤਨੀ ਹੀ ਤਿਆਰ। ਜਦੋਂ ਤੁਸੀਂ ਗੁਟਕਾ ਸਾਹਿਬ ਤੋਂ ਆਪਾਂ ਪਾਠ ਕਰੀਏ, ਕੋਈ ਵੀ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਆ, ਉਹ ਗੁਟਕਾ ਸਾਹਿਬ ਸਾਨੂੰ ਇੰਨਾ ਪਵਿੱਤਰ ਕਰ ਦੂਗਾ, ਸਾਨੂੰ ਇੰਜ ਲੱਗੂ ਜਿਵੇਂ ਅਸੀਂ ਮਾਂ-ਬਾਪ ਦੀ ਗੋਦ 'ਚ ਬੈਠੇ ਹਾਂ। ਸੋ ਹੀ ਤੁਸੀਂ ਮੋਬਾਈਲ ਤੇ ਪਾਠ ਕੱਢ ਕੇ ਦੇਖੋ, ਤੁਹਾਡਾ ਧਿਆਨ ਨਹੀਂ ਲੱਗੂਗਾ ਜਿੰਨਾ ਤੁਸੀਂ।
ਤੁਸੀਂ ਹੀ ਕਿਉਂ? ਕੀ ਪਿੰਡ ਦੇ ਵਿੱਚ ਹੋਰ ਕੋਈ ਸੂਝਵਾਨ ਜਾਂ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਹੈਗਾ ਜਾਂ ਪੰਚਾਇਤਾਂ ਨਹੀਂ ਬਣੀਆਂ ਜਿਨ੍ਹਾਂ ਨੇ ਲਾਇਬਰੇਰੀ ਦੀ ਕੋਈ ਗੱਲ ਨਾ ਕਰੀ ਹੋਵੇ? ਤੁਸੀਂ ਕੀ ਕਰ ਰਹੇ ਹੋ?
ਜੀ।
ਕਾਰਨ ਕੀ ਹੈ? ਤੁਸੀਂ ਸਰਪੰਚ ਸਾਹਿਬ ਤੱਕ ਪਹੁੰਚ ਕੀਤੀ? ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਅੱਜ ਜਿਹੜੀ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਜੀ, ਇਹ ਵੀ ਬਹੁਤ ਅਹਿਮ ਮੁੱਦੇ ਦੀ ਗੱਲਬਾਤ ਹੈ। ਵੀਡੀਓ ਨੂੰ ਸਾਰੀ ਦੇਖਿਓ, ਧਿਆਨ ਨਾਲ ਗੱਲ ਜ਼ਰੂਰ ਸੁਣਿਓ। ਅੱਜ ਮੇਰੇ ਨਾਲ ਬੈਠੇ ਨੇ ਬਾਈ ਹੈਪੀ ਸਿੰਘ ਧਿਆਨੂ ਕੇ ਪਰਿਵਾਰ ਦੇ ਵਿੱਚੋਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਪਿੰਡ ਵਾਲੇ ਸਾਰਿਆਂ ਨੂੰ।
ਸੋ ਉਹ ਅੱਜ ਦਾ ਜਿਹੜਾ ਤੁਸੀਂ ਵਿਸ਼ਾ ਲੈ ਕੇ ਆਏ ਹੋ ਕਿਤਾਬਾਂ ਰੱਖਣ ਦਾ ਨਾ, ਲਾਇਬਰੇਰੀ ਕਹਿੰਦੇ ਨੇ ਇਹਨੂੰ।
ਹਾਂਜੀ। ਹਾਂਜੀ।
ਉਸ ਦਾ ਤੁਸੀਂ ਮਤਲਬ ਪਿੰਡ ਵਾਸੀਆਂ ਦੇ ਨਾਲ ਇੱਕ ਸਲਾਹ ਮਸ਼ਵਰਾ ਕਰਨ ਵਾਸਤੇ ਸੋਸ਼ਲ ਮੀਡੀਆ ਤੇ ਆਏ ਹੋ ਨਾ?
ਹਾਂਜੀ।
ਕੀ ਹੈ ਤੁਹਾਡੇ ਮਨ 'ਚ, ਕੀ ਵਿਚਾਰ ਹੈ, ਇਹ ਕੀ ਚੀਜ਼ ਹੈ?
ਵਿਚਾਰ ਤਾਂ ਇਹ ਆ ਵੀਰ ਜੀ ਮੇਰਾ ਵੀ ਜਿਹੜੀ ਲਾਇਬਰੇਰੀ ਹੁੰਦੀ ਆ ਨਾ, ਇੱਕ ਕਿਤਾਬ ਘਰ ਕਿਹਨੂੰ ਆਪਾਂ ਕਹਿੰਦੇ ਹਾਂ, ਵੀ ਇਹਦੀ ਬਹੁਤ ਜ਼ਿਆਦਾ ਲੋੜ ਆ।
ਬਿਲਕੁਲ।
ਵੈਸੇ ਸੋਸ਼ਲ ਮੀਡੀਆ ਦੇ ਵਿੱਚ ਲੱਗ ਰਿਹਾ ਵੀ ਆਪਾਂ ਨੂੰ ਇਹਦੀ ਜ਼ਰੂਰਤ ਨਹੀਂ, ਹਰ ਚੀਜ਼ ਕਹਿੰਦੇ ਵੀ ਡਿਜੀਟਲ ਹੋ ਗਈ, ਮੈਂ ਮੰਨਦਾ ਇਹ ਗੱਲ ਨੂੰ, ਲੇਕਿਨ ਜਿਹੜੀਆਂ ਕਿਤਾਬਾਂ ਨੇ ਉਹ ਬਹੁਤ ਜ਼ਰੂਰੀ ਨੇ, ਕਿਉਂਕਿ ਜਿਹੜੀ ਸਾਡੀ ਸਾਰੀ ਪੜ੍ਹਾਈ ਜਾਂ ਸਾਡੇ ਧਾਰਮਿਕ ਵੇਦ ਗ੍ਰੰਥ ਨੇ, ਉਹ ਸਾਰੇ ਲਿਖਤੀ ਰੂਪ ਦੇ ਵਿੱਚ ਨੇ, ਕਿਤਾਬ ਰੂਪ ਦੇ ਵਿੱਚ ਨੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੇਕਰ ਕਿਸੇ ਵੀ ਬੰਦੇ ਨੇ ਕਿਹਾ ਵੀ ਯਾਰ ਲਾਇਬ੍ਰੇਰੀ ਖੋਲ੍ਹਣ ਦਾ ਹੁਣ ਕੀ ਫਾਇਦਾ, ਹੁਣ ਤਾਂ ਆਪਦੇ ਹੱਥਾਂ ਦੇ ਵਿੱਚ ਲਾਇਬ੍ਰੇਰੀ ਹੈ, ਵੀ ਮੋਬਾਈਲ ਤੇ ਕੱਢ ਕੇ ਜਿਹੜੀ ਮਰਜ਼ੀ ਕਿਤਾਬ ਪੜ੍ਹ ਲਓ, ਜੋ ਮਰਜ਼ੀ ਪੜ੍ਹ ਲਓ, ਮਤਲਬ ਕੁਝ ਲੋਕਾਂ ਦੀ ਵਿਚਾਰ ਇਹ ਨੇ।
ਹਾਂਜੀ। ਜੋ ਮਰਜ਼ੀ। ਜੀ।
ਪਰ ਚਲੋ ਇਸ ਗੱਲ ਦਾ ਤੁਹਾਡੀ ਤਾਂ ਮੈਂ ਹੀ ਜਵਾਬ ਦੇ ਦਿੰਦਾ ਇਹ ਲੋਕਾਂ ਨੂੰ ਜਿਹੜੇ ਇਹ ਸੋਚਦੇ ਨੇ ਇਹ ਚੀਜ਼। ਮਤਲਬ ਫਿਰ ਤਾਂ ਅਗਲਾ ਕਿ ਵੀ ਮੋਬਾਈਲ ਹੱਥ ਵਿੱਚ ਹੈਗੀ ਹੈ, ਮੇਰਾ ਪਿਓ ਜਾਂ ਮੇਰੀ ਮਾਂ ਜਾਂ ਮੇਰੀ ਵੱਡੀ ਭੈਣ ਪੜ੍ਹੀ ਵੀ ਹੈ, ਮੈਨੂੰ ਤਾਂ ਸਕੂਲ 'ਚ ਦਾਖਲਾ ਲੈਣ ਦੀ ਲੋੜ ਹੀ ਨਹੀਂ, ਫਿਰ ਤਾਂ ਮੈਂ ਇੱਥੇ ਹੀ ਪੜ੍ਹ ਲੈਂਦਾ ਸਾਰਾ ਕੁਝ ਨਾ।
ਜੀ। ਸਹੀ।
ਉਹ ਪੜ੍ਹਨਾ ਤੇ ਸਕੂਲ 'ਚ ਜਾਣ ਦਾ ਕੋਈ ਮਤਲਬ ਤਾਂ ਹੁੰਦਾ ਹੀ ਹੈ ਨਾ। ਇਸ ਕਰਕੇ ਮੈਂ ਮੰਨਦਾ ਤੁਹਾਡੀ ਗੱਲ ਵੀ ਲਾਇਬ੍ਰੇਰੀ ਹੈ ਜਿਹੜੀ ਖੋਲ੍ਹਣੀ ਵੱਖਰੀ ਚੀਜ਼ ਹੈ, ਮੋਬਾਈਲ ਹੈ ਜਿਹੜੀ ਉਹ ਇੱਕ ਵੱਖਰੀ ਚੀਜ਼ ਹੈ, ਹਨਾ? ਇਹੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੈਂ ਇੱਕ ਉਦਾਹਰਨ ਦੇਣੀ ਚਾਹਾਂਗਾ ਜੀ। ਤੇ ਜਦੋਂ ਤੁਸੀਂ ਗੁਟਕਾ ਸਾਹਿਬ ਤੋਂ ਆਪਾਂ ਪਾਠ ਕਰੀਏ, ਕੋਈ ਵੀ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਆ, ਉਹ ਗੁਟਕਾ ਸਾਹਿਬ ਸਾਨੂੰ ਇੰਨਾ ਪਵਿੱਤਰ ਕਰ ਦੂਗਾ, ਸਾਨੂੰ ਇੰਜ ਲੱਗੂ ਜਿਵੇਂ ਅਸੀਂ ਮਾਂ-ਬਾਪ ਦੀ ਗੋਦ 'ਚ ਬੈਠੇ ਹਾਂ। ਸੋ ਹੀ ਤੁਸੀਂ ਮੋਬਾਈਲ ਤੇ ਪਾਠ ਕੱਢ ਕੇ ਦੇਖੋ, ਤੁਹਾਡਾ ਧਿਆਨ ਨਹੀਂ ਲੱਗੂਗਾ ਜਿੰਨਾ ਤੁਸੀਂ ਕਿਤਾਬ ਦੇ ਰੂਪ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੂੰ ਪੜ੍ਹਾਂਗੇ।
ਬਿਲਕੁਲ।
ਇਹਦੇ ਵਿੱਚ ਵਿਚਾਰ ਇਹ ਆ ਜੀ ਵੀ ਜਿਹੜੇ ਬੱਚੇ ਨੇ ਅੱਜ ਕੱਲ੍ਹ ਦੇ, ਕਹਿੰਦੇ ਜੀ ਖੇਡਾਂ ਵੱਲ ਪ੍ਰੇਰਿਤ ਕਰੋ। ਵੀਰ ਜੀ, ਖੇਡਾਂ ਤਾਂ ਉਦੋਂ ਕਰਨਗੇ ਨਾ ਜਦੋਂ ਤੁਸੀਂ ਜੜ ਚੋਂ ਉਹਨਾਂ ਨੂੰ ਪੈਦਾ ਕਰੋਗੇ, ਖੇਡਾਂ ਤੱਕ ਪਹੁੰਚਣਗੇ।
ਹੁਣ ਹੈਪੀ ਸਿੰਘ, ਗੱਲ ਇਹ ਹੈ ਵੀ ਤੁਸੀਂ ਕਹਿੰਦੇ ਹੋ ਇਹ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਹੋਣੀ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਸੋ ਇਹ ਪਹਿਲਾਂ ਵੀ ਆਮ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਸੁਣੀਆਂ ਨੇ ਵੀ ਲਾਇਬ੍ਰੇਰੀ ਜ਼ਰੂਰੀ ਹੈ ਜੀ। ਜਿਹੜੇ ਬੱਚੇ ਪੜ੍ਹਾਈਆਂ ਕਰਦੇ ਨੇ, ਵੱਡੀਆਂ ਵੱਡੀਆਂ ਪੜ੍ਹਾਈਆਂ ਕਰਦੇ ਨੇ, ਉਹ ਕਿਤਾਬਾਂ ਨਹੀਂ ਲਿਆ ਸਕਦੇ, ਹਨਾ?
ਹਾਂਜੀ।
ਕੀ ਉਹ ਵੀ ਮੁਹੱਈਆ ਹੋਣਗੀਆਂ?
ਹਾਂਜੀ ਵੀਰ ਜੀ, ਜਿਵੇਂ ਹੁਣ ਬਾਇਓ ਦੀਆਂ ਨੇ ਜਿਹੜੀਆਂ ਆਪਾਂ ਮੈਡੀਕਲ ਨਾਨ ਮੈਡੀਕਲ ਦੀਆਂ ਬੁੱਕਾਂ ਨੇ, 4000 ਦੀਆਂ, ਕੋਈ 5000 ਦੀਆਂ, ਸ਼ਾਇਦ ਇੱਥੇ ਆਪਾਂ ਉਹ ਨਹੀਂ ਪ੍ਰੋਵਾਈਡ ਕਰ ਸਕਦੇ ਬੱਚੇ, ਜਾਂ ਕਿਸੇ ਨੇ ਪੇਪਰ ਦੀ ਤਿਆਰੀ ਕਰਨੀ ਹੈ, ਕੋਈ MBBS ਦੀ ਤਿਆਰੀ ਕਰਨੀ ਹੈ, ਘਰੋਂ ਨਾਰਮਲ ਸਮਾਜ ਚੋਂ ਆਉਂਦਾ ਬੱਚਾ, ਤਾਂ ਉਹਨਾਂ ਨੂੰ ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੇ ਵੱਲ ਖਿਆਲ ਕਰ ਲਈਏ।
ਤੁਸੀਂ ਹੀ ਕਿਉਂ? ਕੀ ਪਿੰਡ ਦੇ ਵਿੱਚ ਹੋਰ ਕੋਈ ਸੂਝਵਾਨ ਜਾਂ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਹੈਗਾ, ਜਾਂ ਪੰਚਾਇਤਾਂ ਨਹੀਂ ਬਣੀਆਂ ਜਿਨ੍ਹਾਂ ਨੇ ਲਾਇਬਰੇਰੀ ਦੀ ਕੋਈ ਗੱਲ ਨਾ ਕਰੀ ਹੋਵੇ? ਤੁਸੀਂ ਕੀ ਕਰ ਰਹੇ ਹੋ?
ਜੀ।
ਕਾਰਨ ਕੀ ਹੈ?
ਕਾਰਨ ਕੀ ਹੈ ਜੀ, ਦੇਖੋ ਮੈਂ 1974 ਤੋਂ ਮੇਰਾ ਜਨਮ ਆ, ਇਹ ਵਿਚਰੀ ਆਪਾਂ ਸਾਰਾ ਦੇਖਿਆ ਆਪਾਂ ਹਨਾ, ਆਉਂਦੇ ਸਮੇਂ ਸਾਰੇ ਮਾੜੇ ਚੰਗੇ ਦੇਖੇ ਹੋਏ ਨੇ, ਪਰ ਹੁਣ ਤੱਕ ਇੰਨੇ ਵਧੀਆ ਸਰਪੰਚ ਆਏ ਨੇ। ਦੇਖੋ ਮੈਂ ਪਿੰਡ ਮੇਰਾ ਬਹੁਤ ਵਧੀਆ, ਬਹੁਤ ਆਗਿਆਕਾਰੀ ਆ, ਬਹੁਤ ਪੜ੍ਹਿਆ ਲਿਖਿਆ, ਪਰ ਇਹ ਚੀਜ਼ ਤੋਂ ਪਿੱਛੇ ਹਟ ਜਾਂਦੇ ਨੇ। ਮੈਨੂੰ ਵੀ ਸਮਝ ਨਹੀਂ ਆਈ। ਮੈਂ ਇਹ ਸਮਝੋ ਮੁੱਦਾ ਨਹੀਂ ਹੈਗਾ, ਇਹ ਇੱਕ ਮੇਰੀ ਚੁਆਇਸ ਆ ਵੀ ਮੈਨੂੰ ਛੱਡ ਕੇ ਤੁਸੀਂ ਬਣਾਓ ਜਿਹੜਾ ਮਰਜ਼ੀ ਬਣਾਓ।
ਤੁਸੀਂ ਸਰਪੰਚ ਸਾਹਿਬ ਤੱਕ ਪਹੁੰਚ ਕੀਤੀ?
ਮੈਂ ਅੱਜ ਮਿਲਿਆ ਜੀ, ਮੈਨੂੰ ਮੇਰੇ ਮਿੱਤਰਾਂ ਨੇ ਕਿਹਾ ਵੀ ਸਰਪੰਚ ਸਾਹਿਬ, ਮੈਨੂੰ ਅੱਜ ਵੀ ਕੋਈ ਅਸੀਂ 50 ਬੰਦੇ ਜਾਈਏ, ਪਰ ਮੇਰੇ ਨਾਲ ਤੁਰਨ ਲਈ ਘੱਟੋ ਘੱਟ 20 ਮੁੰਡੇ ਤਿਆਰ ਨੇ। ਆਪਣੇ ਜੀਵਨ ਮਾਸਟਰ ਜੀ ਹੋ ਗਏ, ਆਪਣੇ ਅਵਤਾਰ ਸਿੰਘ ਜੀ ਦੇ ਲੜਕੇ ਹੋ ਗਏ, ਨਿਰਭੈ ਸਿੰਘ ਦਾ ਲੜਕਾ ਹੋ ਗਿਆ, ਆਪਣਾ ਕਾਲਾ ਮਣੀ ਹੱਟੀ ਵਾਲਾ, ਉਹ ਮੁੰਡੇ ਸਾਰੇ ਜਾਣੀ ਕਿ ਆਪਣੇ ਬਾਬੇ ਕਾ ਜਾਏ ਸਾਰੇ ਤਿਆਰ ਨੇ, ਲੇਕਿਨ ਕੋਈ ਬਣ ਨਹੀਂ ਰਿਹਾ ਵੀ ਜਾਈਏ ਕਿੱਥੇ।
ਨਹੀਂ, ਜਾਣਾ ਤਾਂ ਹੁਣ ਇਹੀ ਹੈ ਨਾ ਵੀ ਜਦੋਂ ਆਪਾਂ ਕੋਈ ਇਸ ਤਰ੍ਹਾਂ ਦਾ ਕੋਈ ਉਹ ਕਰਨਾ ਹੁੰਦਾ, ਪਹਿਲਾਂ ਤਾਂ ਆਪਾਂ ਪੰਚਾਇਤ ਦੀ ਹੀ ਰਾਏ ਮਸ਼ਵਰਾ ਕਰਨਾ ਹੁੰਦਾ, ਪੰਚਾਇਤ ਨਾਲ ਗੱਲਬਾਤ ਕਰਦੇ ਹਾਂ, ਫੇਰ ਹੀ ਲਾਇਬਰੇਰੀ। ਅੱਛਾ, ਤੁਸੀਂ ਕੀ ਚਾਹੁੰਦੇ ਹੋ? ਮਤਲਬ ਪੰਚਾਇਤ ਤੋਂ ਉਸ ਦੀ ਕੋਈ ਆਗਿਆ ਲੈਣੀ ਚਾਹੁੰਦੇ ਹੋ ਜਾਂ ਜਗ੍ਹਾ ਲੈਣੀ ਚਾਹੁੰਦੇ ਹੋ ਜਾਂ ਕੀ?
ਪੰਚਾਇਤ ਬਹੁਤ ਜ਼ਰੂਰੀ ਹੈ। ਸਾਡਾ ਮੇਨ ਮਕਸਦ ਆ, ਜਿਹੜੇ ਸਾਡੀ ਸੋਚ ਆ, ਉਹ ਪੰਚਾਇਤ ਆ। ਦੇਖੋ, ਪੰਚਾਇਤ ਦੇ ਸਰਪੰਚ ਬਹੁਤ ਪੜ੍ਹੇ ਲਿਖੇ ਸੂਝਵਾਨ ਬੰਦੇ ਨੇ, ਉਹ ਸਮਝਦੇ ਨੇ ਲਾਇਬ੍ਰੇਰੀ ਦੇ ਸੰਬੰਧ ਦੇ ਵਿੱਚ। ਪਰ ਕੁਝ ਲੋਕ ਨਾ ਜਿਹੜੀ ਲਾਇਬ੍ਰੇਰੀ ਆ ਉਹਨੂੰ ਇੱਕ ਕਮਰੇ ਤੱਕ ਸੀਮਿਤ ਰੱਖਦੇ ਨੇ ਵੀ ਸਿਰਫ ਕਿਤਾਬਾਂ ਪੜ੍ਹਨ ਲਈ ਇੱਕ ਕੋਨਾ ਹੋਣਾ ਬਸ, ਕਿਤੇ ਲੈ ਲਓ, ਉਹ ਨਹੀਂ ਹੁੰਦੀ ਲਾਇਬ੍ਰੇਰੀ। ਇਹਦਾ ਦਾਇਰਾ ਬਹੁਤ ਵੱਡਾ, ਇਹਨੂੰ ਅਸੀਂ ਇੱਕ ਮਿਸ਼ਨਰੀ ਕਾਲਜ ਦੀ ਤਰ੍ਹਾਂ ਦੇਖ ਸਕਦੇ ਹਾਂ। ਲਾਇਬ੍ਰੇਰੀ ਕੋਈ ਜ਼ਰੂਰੀ ਨਹੀਂ ਵੀ ਅਸੀਂ ਬੁੱਕ ਪੜ੍ਹਨੀ ਹੈ ਜਾਂ ਰਸਾਲੇ ਪੜ੍ਹਨ ਤੱਕ। ਉਹਦੇ ਵਿੱਚ ਮੰਤਵ ਬੱਚਿਆਂ ਨੂੰ ਪਿੰਡ ਲੈਵਲ ਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਤੁਸੀਂ ਕਮਰੇ ਦੀ ਗੱਲ ਕਰੀ ਹੈ ਵੀ ਉਹਦੇ ਵਿੱਚ ਤੁਸੀਂ ਖੁੱਲੀ ਜਗ੍ਹਾ ਵੀ ਚਾਹੀਦੀ ਹੈ ਤੁਹਾਨੂੰ।
ਉਹਦੇ ਵਿੱਚ ਮਾਹੌਲ ਵੀ ਹੋਵੇ ਉਦਾਂ ਦਾ, ਕੋਈ ਅਸੀਂ 100 ਬੰਦੇ ਦਾ ਕੋਈ ਸੈਮੀਨਾਰ ਕਰਨਾ, ਕੋਈ ਅਸੀਂ ਦੱਸਾਂਗੇ ਕਿ ਇੱਕ ਕਮਰੇ ਚੋਂ ਕਿਤਾਬ ਲੈ ਗਿਆ ਬੱਚਾ, ਉਹਨੂੰ ਕਿ ਸਾਡੇ ਸਾਹਮਣੇ ਵੀ ਜਗ੍ਹਾ ਹੋਣੀ ਚਾਹੀਦੀ ਜਿਹਦੇ ਵਿੱਚ ਕੋਈ ਰਾਜਨੀਤਿਕ ਨੇਤਾ ਵੀ ਆ ਕੇ ਦੇਖ ਸਕਦਾ ਵੀ ਵਾਕਈ ਅਸੀਂ ਕੋਈ ਪਿੰਡ ਲੈਵਲ ਤੇ।
ਮੇਨ ਮੁੱਦਾ ਕੀ ਹੈ ਹੁਣ? ਮੰਨ ਕੇ ਚੱਲੋ ਤੁਸੀਂ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਮੇਰੇ ਨਾਲ ਜੁੜੋ, ਆਪਾਂ ਲਾਇਬ੍ਰੇਰੀ ਲੈ ਕੇ ਆਉਣੀ ਹੈ, ਆਪਾਂ ਪੰਚਾਇਤ ਦੇ ਮਤਲਬ ਕੋਈ ਮਿੰਨਤ ਤਰਲਾ ਕਹਿ ਲਓ ਜਾਂ ਗੁਜ਼ਾਰਿਸ਼ ਕਹਿ ਲਓ ਵੀ ਉਹਨੂੰ ਆਪਾਂ ਕਰੀਏ ਵੀ ਸਾਨੂੰ ਕਿਤੇ ਨਾ ਕਿਤੇ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਅਸੀਂ ਲਾਇਬ੍ਰੇਰੀ ਬਣਾ ਲਈਏ, ਇਹੀ ਚਾਹੁੰਦੇ ਹੋ?
ਮੇਰਾ ਹਾਂਜੀ, ਮੈਂ ਇਹੀ ਚਾਹਣਾ ਵੀ ਇਹ ਜਿਹੜਾ ਮੇਰਾ ਸੁਨੇਹਾ ਇਹ ਮੈਂ ਨਾ ਦੇਵਾਂ, ਮੰਨ ਕੇ ਚੱਲੋ ਪੰਚਾਇਤ ਕੋਲੇ ਹੋਰ ਵੀ 10 ਜਾਣੇ ਜਾਣ ਮੇਰੇ ਤੋਂ ਵੱਖਰੇ, ਹਰ ਬੱਚਾ ਜਾਵੇ।
ਇੱਕ ਰੇਲ ਗੱਡੀ ਦੇ ਡੱਬੇ ਪਿੱਛੇ ਹੁੰਦੇ ਨੇ, ਇੰਜਣ ਉਹ ਤਾਂ ਇਕੱਲੇ ਖਿੱਚਦਾ ਹੁੰਦਾ ਨਾ, ਕਿਸੇ ਨੂੰ ਮੰਨ ਕੇ ਚੱਲੋ ਵੀ ਕੋਈ ਸਟਾਰਟਿੰਗ ਤਾਂ ਕਰਨੀ ਪੈਂਦੀ, ਹੁਣ ਉਹ ਸਟਾਰਟਿੰਗ ਤੁਸੀਂ ਕਰ ਰਹੇ ਹੋ।
ਮੈਂ ਕੋਸ਼ਿਸ਼ ਕਰ ਰਿਹਾ, ਜੇ ਮੇਰਾ ਸਾਥ ਬਣਿਆ ਤਾਂ ਮੇਰੇ ਨਾਲ, ਜੇ ਕੋਈ ਅਲੱਗ ਵੀ ਜਾਂ ਪੰਚਾਇਤ ਆਪਦੇ ਤੌਰ ਤੇ ਬਣਾਉਂਦੀ ਆ ਮੈਂ ਫਿਰ ਵੀ ਨਾਲ। ਵੈਸੇ ਮੈਂ ਨਾਲ ਆਈ ਕੰਮ 'ਚ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਲਾਇਬ੍ਰੇਰੀ ਹੋਣੀ ਚਾਹੀਦੀ ਹੈ ਬੇਸਿਕਲੀ ਕੋਈ ਮਰਜ਼ੀ
ਤੁਸੀਂ ਬਣਾ ਲਓ ਜਾਂ ਪਿੰਡ ਬਣਾ ਲੇ ਜਾਂ ਕੋਈ ਜਿਹੜਾ ਕੋਈ ਹੋਰ ਜੋ ਮੈਂਬਰ ਸਰਪੰਚ ਜੋ ਵੀ ਕਰਨਾ, ਉਹਦੇ ਵਿੱਚ ਆਪਾਂ ਨੂੰ ਇੱਕ ਸਹੂਲਤ ਚੰਗੀ ਮਿਲ ਸਕਦੀ।
ਗੱਲ ਇਹ ਹੈ ਨਾ ਹੈਪੀ ਜੀ, ਗੱਲ ਇਹ ਹੈ ਵੀ ਦੇਖੋ ਇੱਕ ਨਾ ਗੁਰਦੁਆਰਾ ਸਾਹਿਬ ਕੋਲੇ ਜਿੰਮ ਬਣੀ ਸੀ ਜੱਸੀ ਸਰਪੰਚ ਸਾਹਿਬ ਨੇ ਉਹ ਜਿੰਮ ਬਣਾਈ ਸੀ, ਸਮਾਨ ਵੀ ਲੈ ਕੇ ਆਈ ਸੀ, ਉਹਨਾਂ ਦਾ ਧੰਨਵਾਦ ਹੈ ਜੀ।
ਜੀ,
ਉਸ ਤੋਂ ਬਾਅਦ ਦੇ ਵਿੱਚ ਉੱਥੋਂ ਸਮਾਨ ਵੀ ਗਾਇਬ, ਜਿੰਮ ਦੇ ਵਿੱਚ ਹੁਣ ਕਬਾੜੀਆ ਬੈਠਾ, ਮਤਲਬ ਦੇਤਾ ਚਲੋ ਨਾ, ਉਹ ਇੱਕ ਵੱਖਰਾ ਮੈਟਰ, ਮੈਂ ਇਹ ਨਹੀਂ ਕਹਿੰਦਾ ਵੀ ਕਿਉਂ ਦੇਤਾ, ਚਲੋ ਵਿਹਲਾ ਪਿਆ ਸੀ ਦੇਤਾ ਨਾ।
ਵਿਹਲਾ ਪਿਆ ਦੇਤਾ।
ਹਾਂ, ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਦੇਖੋ, ਉਹ ਜਿੰਮ ਦੀ ਜਗ੍ਹਾ ਬਣੀ, ਜਿੰਮ ਦਾ ਸਮਾਨ ਆਇਆ, ਜਿੰਮ ਵੀ ਤਾਂ ਇੱਕ ਸੇਧ ਹੀ ਕਰਦੀ ਹੈ ਨਾ, ਜਦ ਸਿੱਧੇ ਪਾਸੇ ਲੈ ਕੇ ਜਾਂਦੀ ਹੈ ਨੌਜਵਾਨਾਂ ਨੂੰ, ਨਸ਼ਿਆਂ ਤੋਂ ਦੂਰ ਕਰਦੀ ਆ। ਜਿਵੇਂ ਇੱਕ ਖੇਡ ਹੈ ਜਿਹੜੀ ਖੇਡ ਵੀ ਨਸ਼ੇ ਤੋਂ ਦੂਰ।
ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਕਿਸੇ ਨੂੰ ਨਸ਼ਿਆਂ ਤੋਂ ਮੋੜ ਸਕਦਾ ਜਾਂ ਕੋਈ ਆਪਦੇ ਮਾਂ-ਬਾਪ ਦੇ ਸੰਸਕਾਰ ਭੁੱਲ ਗਿਆ ਜਾਂ ਕਿਸੇ ਦੀ ਕੋਈ ਵੀ ਐਬ ਆ, ਉਹਨੂੰ ਕਿਤਾਬਾਂ ਹੀ ਕੱਢ ਸਕਦਾ।
ਪੜ੍ਹਾਈ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ, ਕਿਉਂਕਿ ਜਿਹੜੇ ਹੁਣ ਸਾਡੇ ਸਿੱਖ ਇਤਿਹਾਸ ਨੂੰ ਪੜ੍ਹ ਲਈਏ ਜਾਂ ਆਪਾਂ ਹਿੰਦੂ ਸਮਾਜ ਦੇ ਵਿੱਚੋਂ ਕਿਸੇ ਵੀ ਧਰਮ ਦਾ ਸਾਰ ਕੱਢਾਂਗੇ, ਉਹ ਇਹੀ ਸਿਖਾਉਂਦੇ ਆ ਵੀ ਮੈਂ ਤੁਹਾਡੇ ਨਾਲ ਬੈਰ ਨਾ ਰੱਖਾਂ।
ਜੇ ਮੰਨ ਕੇ ਚੱਲੋ ਪੰਚਾਇਤ ਨੇ, ਪਿੰਡ ਦੀ ਪੰਚਾਇਤ ਨੇ ਤੁਹਾਨੂੰ ਕਹਿਤਾ ਵੀ ਭਾਈ ਇੱਥੇ ਲਾਇਬਰੇਰੀ ਬਣਾ ਲਓ ਜਾਂ ਆਹ ਜਗ੍ਹਾ ਪਈ ਆ, ਤੁਸੀਂ ਇੱਥੇ ਉਹ ਕਰ ਲਓ, ਫਿਰ ਤੁਸੀਂ ਮੂਹਰੇ ਲੱਗਣ ਨੂੰ ਤਿਆਰ ਹੋ?
ਜੀ, ਹਾਂ, ਮੈਂ ਲੱਗਣ ਨੂੰ ਤਿਆਰ ਹਾਂ।
ਜਿਹੜੀ ਉਹਦੇ ਵਿੱਚ
ਇੱਕ ਮਿੰਟ ਜੀ, ਮੇਰਾ ਮੂਹਰੇ ਤੋਂ ਭਾਵ ਇਹ ਨਹੀਂ ਹੈਗਾ ਵੀ ਕਈ ਬੰਦੇ ਕਹਿਣਗੇ ਵੀ ਇਹ ਨਵੀਂ ਚੌਧਰ ਵਾਲੀ ਗੱਲ ਆ ਗਈ। ਇਹ ਤੋਂ ਬਹੁਤ ਵੱਡਾ ਮੁੱਦਾ ਬਣਨਾ ਇਹ ਗੱਲ ਦਾ। ਦੇਖੋ, ਮੈਂ ਇਹ ਕਹਿਣਾ, ਮੈਂ ਇੱਕ ਸੇਵਾਦਾਰ ਦੇ ਰੂਪ ਨੂੰ ਮੈਂ ਚੌਥੇ ਥਾਂ ਮੈਂ ਹੋਊਗਾ, ਸਾਹਮਣੇ ਪੰਚਾਇਤ ਆ, ਪਿੱਛੇ ਤੁਸੀਂ ਗਾਈਡੈਂਸ ਪੰਚਾਇਤ ਕਰੂਗੀ। ਜੇ ਮੇਰਾ ਕੋਈ ਸੇਵਾ ਦੀ ਲੋੜ ਆ ਤਾਂ ਅਸੀਂ ਪਤੀ ਪਤਨੀ ਹੀ ਤਿਆਰ। ਦੋਨੋਂ ਸੇਵਾ ਦੇਣ ਨੂੰ ਤਿਆਰ ਆ। ਟਾਈਮ ਟੂ ਟਾਈਮ ਜਾਂ ਮੈਂ ਬੈਠਾ ਜਾਂ ਉਹ ਬੈਠੀ ਹੈ। ਤੇ ਜਿਹੜੀ ਮੇਰਾ ਆਪਦੀ ਜਿੰਨੀ ਕੁ ਮੇਰੀ ਉਮਰ ਦੇ ਹਿਸਾਬ ਨਾਲ ਗਿਆਨ ਆ, ਮੈਂ ਕਿਤਾਬਾਂ ਕਿਹਨੂੰ ਕਿਹੋ ਜਿਹਾ ਲਿਟਰੇਚਰ ਦੇਣਾ ਜਾਂ ਜਿੰਨੀ ਕੁ ਮੇਰੀ ਨੌਲੇਜ ਆ, ਉਹ ਮੈਂ ਵੰਡ ਸਕਦਾ।
ਤੁਹਾਡੇ ਨਾਲ ਕੋਈ ਹੋਰ ਵੀ ਕਿਸੇ ਦਾ, ਜਿਵੇਂ ਆਪਾਂ ਬੈਕ ਤੇ ਕਹਿ ਦਿੰਦੇ ਹਾਂ, ਕਿਸੇ ਦਾ ਕੋਈ ਹੱਥ ਹੈ ਜਾਂ ਕੋਈ ਸਪੋਰਟ ਕਰਦਾ ਤੁਹਾਨੂੰ?
ਸਪੋਰਟ ਜੀ ਆਪਣੇ ਪਿੰਡੋਂ ਨੇ, ਮੈਂ ਸਾਰੇ ਮਾਸਟਰ ਸਾਹਿਬਾਨ, ਦਲਜੀਤ ਮਾਸਟਰ, ਮਾਸਟਰ ਕਸ਼ਮੀਰ ਜੀ ਨਾਲ ਗੱਲ ਕਰੀ ਆ, ਮਹਿੰਦਰਪਾਲ ਜੀ ਨਾਲ ਕਰੀ ਆ। ਦੇਖੋ, ਉਹਨਾਂ ਨੇ ਮੈਨੂੰ 2 ਸਾਲ ਤੋਂ ਗੱਲ ਚੱਲਦੀ, ਉਹਨਾਂ ਨੇ ਕਦੇ ਵੀ ਨਹੀਂ ਕਿਹਾ ਵੀ ਤੁਸੀਂ ਇਹ 'ਚ, ਅਸੀਂ ਤੁਹਾਡੇ ਨਾਲ ਹਾਂ।
ਸੋ ਬਹੁਤ ਸੋਹਣੀ ਗੱਲ ਹੈ ਜੀ। ਹੁਣ ਮੰਨ ਕੇ ਚੱਲੋ ਆਪਣਾ ਮੇਨ ਮੁੱਦਾ ਇਹ ਹੈ ਵੀ ਆਪਾਂ ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲੇ ਦਾ ਇਹ ਪਿੰਡ ਆ ਦੋਸਤੋ। ਪਿੰਡ ਵਾਸੀਆਂ ਨੂੰ, ਹਰ ਇੱਕ ਨੌਜਵਾਨ ਨੂੰ, ਭੈਣ ਭਰਾ ਨੂੰ, ਵੀਰ ਬਜ਼ੁਰਗ ਨੂੰ, ਕੁੜੀਆਂ ਨੂੰ, ਬੁੜੀਆਂ ਨੂੰ, ਸਭ ਨੂੰ ਇਹ ਅਪੀਲ ਕਰਦੇ ਹਾਂ ਵੀ ਸਾਰੇ ਜਣੇ ਰਲ ਮਿਲ ਕੇ ਆਪਣੇ ਪਿੰਡ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਹੈਗੀ ਮੇਰੇ ਖਿਆਲ 'ਚ ਵੀ ਜਿਹੜੀ ਨਾ ਹੋਵੇ।
ਨਾ ਹੋਵੇ।
ਠੀਕ ਹੈ ਨਾ? ਜੇ ਘਾਟ ਆ ਤਾਂ ਇੱਕ ਲਾਇਬ੍ਰੇਰੀ ਦੀ।
ਲਾਇਬ੍ਰੇਰੀ।
ਜੇ ਉਹ ਚੀਜ਼ ਬਣ ਜਾਂਦੀ ਹੈ ਤਾਂ ਸ਼ਾਇਦ ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਨਸ਼ੇ ਦੀ ਵੀ ਠੱਲ ਪਊ, ਆਉਣ ਵਾਲੇ ਬੱਚੇ ਨੇ, ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਉਹਨਾਂ ਨੂੰ ਵੀ ਪੜ੍ਹਾਈ ਵੱਲ ਮੋੜਿਆ ਜਾ ਸਕਦਾ ਹੈ।
ਜੀ, ਜੀ, ਜੀ।
ਜੇਕਰ ਆਪਾਂ ਗੱਲ ਕਰੀਏ ਵੀ ਜਿਹੜੇ ਗਰੀਬ ਦਾਇਰੇ ਦੇ ਵਿੱਚ ਆ ਜਾਂਦੇ ਨੇ, ਗਰੀਬ ਦਾਇਰੇ ਦਾ ਮਤਲਬ ਇਹ ਨਹੀਂ ਹੁੰਦਾ ਵੀ ਲੋੜਵੰਦ, ਹਾਂ, ਗਰੀਬ ਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਆਪਾਂ ਕਾਸਟਾਂ 'ਚ ਆ ਕੇ ਉਤਰ ਜਾਈਏ, ਹੈ ਨਾ, ਮਤਲਬ ਲੋੜਵੰਦ ਹੋ ਜਾਂਦਾ, ਇਹਦੇ ਵਿੱਚ ਕੋਈ ਵੀ ਕਾਸਟ ਦਾ ਹੋ ਸਕਦਾ।
ਲੋੜਵੰਦ, ਕੋਈ ਵੀ ਕਾਸਟ ਦਾ।
ਠੀਕ ਹੈ ਨਾ, ਕੋਈ ਵੀ ਕਾਸਟ ਦਾ ਬੱਚਾ ਹੈਗਾ ਜਿਹੜਾ ਕੋਈ ਪੜ੍ਹਾਈ ਕਰਨੀ ਚਾਹੁੰਦਾ, ਉੱਥੋਂ ਕਿਤਾਬ ਲਿਆ ਕੇ ਤਾਂ ਉਹ ਪੜ੍ਹ ਸਕਦਾ ਹੈ। ਕੋਈ ਸਟੱਡੀ ਕਰਨੀ ਆ ਜਾਂ ਕੋਈ ਮੰਨ ਕੇ ਚੱਲੋ ਕੋਈ ਕੋਰਸ ਹੈ ਕਿਸੇ ਉਸਦਾ, ਮਹਿੰਗੀਆਂ ਕਾਪੀਆਂ ਕਿਤਾਬਾਂ ਨੇ, ਇੱਕ ਵਾਰੀ ਜਿਹਨੇ ਕਿਤਾਬ ਉਹ ਖਰੀਦ ਲਈ, ਉਸ ਤੋਂ ਬਾਅਦ 'ਚ ਜਦੋਂ ਉਹਦਾ ਕੰਮ ਨਿਬੜ ਗਿਆ, ਉਹ ਵਾਧੂ ਹੀ ਹੈ।
ਵਾਧੂ ਹੈ।
ਉੱਥੋਂ ਨਹੀਂ ਚੱਕੋ, ਜੇ ਉਹਦੀ ਮਾੜੀ ਮੋਟੀ ਫੀਸ ਫੂਸ ਹੋ ਗਈ ਭਰ ਕੇ, ਚਲੋ ਆਪਦਾ ਕੰਮ ਸਾਰ ਲਿਆ ਆਪਦਾ।
ਨਹੀਂ, ਨਹੀਂ, ਫੀਸ ਨਹੀਂ ਹੋਣੀ ਚਾਹੀਦੀ। ਸਾਡੇ NRI ਭਰਾ ਨਾ ਕਰੋੜਾਂ ਦੇ ਕੱਪ ਹੋ ਰਹੇ ਨੇ, ਕਬੱਡੀ ਕੱਪ ਹੋ ਰਹੇ ਨੇ, ਵਧੀਆ ਗੱਲ ਆ, ਖੇਡਾਂ 'ਚ ਜਾ ਰਹੇ ਨੇ, ਉਹਨਾਂ ਦੀ ਘੱਟੋ ਘੱਟ 50-50 ਲੱਖ ਦੇ ਬਜਟ ਪਏ ਨੇ, ਕਰੋੜ।
ਜੇ ਹੈਪੀ ਜੀ, ਜੇ ਆਪਾਂ ਗੱਲ ਕਰੀਏ ਹੁਣ ਆਪਣੇ ਜਿਵੇਂ ਸਕੂਲ ਦਾ ਗਰਾਊਂਡ ਹੈ, ਜੇ ਆਪਣੇ ਸਕੂਲ ਦਾ ਗਰਾਊਂਡ ਸੀ, ਤਾਂਹੀਓ ਆਪਣੇ ਚਾਰ ਪੰਜ ਮੁੰਡੇ ਗੋਲਡ ਮੈਡਲ ਲੈ ਕੇ ਆਏ ਨੇ ਫੁੱਟਬਾਲ ਦੇ ਵਿੱਚੋਂ।
ਲੈ ਕੇ ਆਏ, ਸਹੀ।
ਉਹਨਾਂ ਨੇ ਬਹੁਤ ਨਾਂ ਰੋਸ਼ਨ ਕਰ ਰੱਖਿਆ ਪਿੰਡ ਦਾ।
ਲਾਇਬ੍ਰੇਰੀ ਮੈਂ ਕਿਉਂ ਜ਼ਰੂਰੀ ਕਹਿ ਰਿਹਾ ਜੀ, ਇੱਕ ਤਾਂ ਨਾ ਸਭ ਤੋਂ ਵੱਡੀ ਗੱਲ ਆਪਣੀ ਉਹਦੇ ਵਿੱਚ ਤੁਸੀਂ ਸਿੱਧੀ ਕਿਤਾਬਾਂ ਪੜ੍ਹਨ ਦੀ ਗੱਲ ਨਹੀਂ, ਇਤਿਹਾਸ ਤਾਂ ਅਸੀਂ ਜਾਣਾਂਗੇ ਵੀ ਭਾਈ ਜੈਤਾ ਜੀ ਕੌਣ ਸੀ, ਬੰਦਾ ਬਹਾਦਰ ਜੀ ਨਾਲ ਲੜਾਈਆਂ ਤੋਂ ਬਾਅਦ ਕੀ ਹੋਇਆ, ਉਹਨਾਂ ਦੇ ਬੱਚਿਆਂ ਨਾਲ ਕਿਵੇਂ ਜਮੂਰਾਂ ਨਾਲ ਮਾਰ ਕੇ ਚਲੋ ਇਤਿਹਾਸ ਅਸੀਂ ਦੇਵਾਂਗੇ।
ਹੂੰ ਉਹ ਤਾਂ ਉਹਦੇ ਵਿੱਚ ਹਾਂ।
ਲੇਕਿਨ ਇੱਕ ਵੱਡੀ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਇਹਦੇ ਵਿੱਚ ਅਸੀਂ ਜੇ ਸਾਰੇ ਜੁੜ ਕੇ NRI ਭਰਾ ਨਾਲ ਜੁੜਦੇ ਨੇ ਤਾਂ ਅਸੀਂ 20-50 ਬੱਚਿਆਂ ਨੂੰ ਟਿਊਸ਼ਨ ਸੈਂਟਰ ਦੇ ਸਕਦੇ ਹਾਂ। ਮੈਂ ਇੱਕ ਹੱਡਬੀਤੀ ਦੱਸ ਸਕਦਾ ਜੀ, ਉਹਦੇ ਵਿੱਚ ਨਾ ਮੇਰਾ ਬੱਚੇ ਨੇ ਬਾਇਓਮੈਡੀਕਲ ਲਿਆ ਸੀ, ਨਾਨ ਮੈਡੀਕਲ, ਉਹਦਾ ਮੈਨੂੰ ਇੱਥੇ ਟਿਊਸ਼ਨ ਨਹੀਂ ਮਿਲਿਆ।
ਹੂੰ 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 ਹੂੰ।
ਜਦ ਮੈਂ ਧਨੌਲੇ ਟਿਊਸ਼ਨ ਪੁੱਛਿਆ, ਪਰ ਸਬਜੈਕਟ ਦਾ ਮੇਰੇ ਤੋਂ 15,000 ਰੁਪਇਆ ਕਿਹਾ, ਮੈਂ 60,000 ਭਰਿਆ।
ਅੱਛਾ।
ਤੂੰ ਹੁਣ ਐਡੀ ਪੜ੍ਹਾਈ 'ਚ ਨਾਰਮਲ ਲੋੜਵੰਦ 2 ਕਿੱਲੇ ਵਾਲਾ, 1 ਕਿੱਲੇ ਵਾਲਾ ਬੱਚਾ ਕਿਵੇਂ ਕੀ ਹੱਲ ਕਰੂ?
ਹੈਪੀ ਜੀ, ਗੱਲ ਇਹ ਹੈ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕਈ ਵਾਰੀ ਨਾ ਇਸ ਤਰ੍ਹਾਂ ਦੇ ਮੁੱਦੇ ਬਣ ਜਾਂਦੇ ਨੇ, ਜਿਵੇਂ ਕਿਸੇ ਵੀ ਪਲੇਟਫਾਰਮ ਤੇ ਲੈ ਲਓ, ਆਪਾਂ ਲੋਨ ਲੈ ਲੈਂਦੇ ਹਾਂ ਸਰਕਾਰ ਤੋਂ ਲੱਖਾਂ ਰੁਪਈਆਂ ਦਾ, ਕੇਰਾਂ ਉਹ ਦਿਖਾਤਾ ਉੱਥੇ, ਚਾਹੇ ਪਿੱਗ ਫਾਰਮ ਲਾ ਲਓ, ਚਾਹੇ ਪੋਲਟਰੀ ਫਾਰਮ ਲਾ ਲਓ, ਕੋਈ ਵੀ ਆ, ਆਪਾਂ ਉੱਥੇ ਦਿਖਾ ਦਿੰਦੇ ਆ, ਬਾਅਦ ਚ ਉਸੇ ਨੂੰ ਉਜਾੜ ਕੇ ਪੈਸਾ ਹੜੱਪਣ ਖਾਣ ਦੀ ਗੱਲ।
ਜੀ, ਚਾਹੇ ਜੋ ਵੀ। ਹਾਂਜੀ ਹਾਂਜੀ।
ਕਿਤੇ ਤੁਹਾਡੇ ਮਨ ਦੇ ਵਿੱਚ ਤਾਂ ਨਹੀਂ ਇਹ ਗੱਲ ਹੈਗੀ ਵੀ ਲਾਇਬ੍ਰੇਰੀ ਦਾ ਉਹ ਕਰਕੇ ਬਾਹਰੋਂ ਫੋਰਨ ਕੰਟਰੀਆਂ ਦੇ ਵਿੱਚੋਂ ਆਪਾਂ ਪੈਸੇ ਮੰਗਾਵਾਂਗੇ ਤੇ ਖਾਵਾਂਗੇ, ਉਦੋਂ ਮੁੜ ਕੇ ਚੱਲੇ ਨਾ ਚੱਲੇ, ਫਿਰ ਉਹਦਾ ਕੋਈ ਹੈ ਤੁਹਾਡੇ ਕੋਲੇ?
ਉਹਦਾ ਮੈਂ ਇਹ ਕਹਿਣਾ, ਦੇਖੋ ਮੈਨੂੰ ਪੈਸਾ ਨਹੀਂ ਚਾਹੀਦਾ, ਨਾ ਹੀ ਮੈਂ ਕਹਿਣਾ ਵੀ ਤੁਸੀਂ ਪੈਸਾ ਫੜੋ, ਕੋਈ ਵੀ ਇਨਸਾਨ।
ਹੂੰ
ਦੇਖੋ NRI ਵੀਰ ਜਿੰਨੇ ਪਰਿਵਾਰ ਹੋਣਗੇ ਉਹਨਾਂ ਦਾ ਇੱਕ ਇੱਕ ਮੈਂਬਰ ਕਮੇਟੀ ਬਣੀ ਜਾਵੇ, ਉਹਦੇ ਵਿੱਚ ਕੌਣ ਸੈਕਟਰੀ ਆ, ਕਿੱਥੇ ਖਾਤਾ ਖੁੱਲਿਆ, ਉਹਦਾ ਓਪਨ ਖਾਤਾ ਖੁੱਲਿਆ ਹੋਵੇ, ਉਹਦਾ ਹਿਸਾਬ ਕਿਤਾਬ ਜੈਨੂਅਨ ਸਾਹਮਣੇ ਆਉਣਾ ਚਾਹੀਦਾ।
ਹੂੰ ਹੂੰ
ਉਹ 'ਚ ਮੈਂ ਨਹੀਂ ਹੈਗਾ, ਉਹ 'ਚ ਪ੍ਰਧਾਨ ਹੋ ਸਕਦੇ ਨੇ, ਉਹ 'ਚ ਜੋ ਵੀ ਮੇਨ ਸਰਪੰਚ ਸਾਹਿਬ ਕਹਿਣਗੇ ਜਾਂ ਕੋਈ ਮੇਨ ਆਪਣੇ ਆਪਣੇ ਸਿਆਣੇ ਹਾਂ ਓਪਨ ਹੋਵੇ ਖਾਤਾ ਵੀ ਇੱਕ ਬੰਦੇ ਨੂੰ ਕੌਣ, ਇਹ ਇੱਕ ਸੰਸਥਾ ਬਣੂਗੀ ਨਾ ਜਦੋਂ, ਉਦੋਂ ਇੱਕ ਸੰਸਥਾ ਦੇ ਰਾਹੀਂ ਸਿੱਧਾ ਦੇਣਾ ਚਾਹੀਦਾ, ਪਰਸਨਲ ਨਹੀਂ ਦੇਣਾ ਚਾਹੀਦਾ।
ਹੂੰ। ਮਤਲਬ ਪਿੰਡ ਦੇ ਜਿਹੜੇ ਵੀ ਨੌਜਵਾਨ ਆ, ਬਿਲਕੁਲ ਬਿਲਕੁਲ, ਇਹ ਚਲੋ ਮੇਨ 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 ਤਾਂ ਮਕਸਦ ਆਪਣਾ ਇਹੀ ਹੈ ਹੁਣ ਦਾ, ਉਹ ਤਾਂ ਚਲੋ ਵਿਚਾਰਾਂ ਸਾਰੀਆਂ ਹੋ ਜਾਣਗੀਆਂ ਹਨਾ, ਦੱਸੀਆਂ ਜਾਣਗੀਆਂ।
ਹਾਂਜੀ ਹਾਂਜੀ ਹਾਂ
ਮੇਨ ਮੁੱਦਾ ਤਾਂ ਹੁਣ ਆਪਣਾ ਇਹ ਹੈ ਵੀ ਪਿੰਡ ਵਾਲਿਆਂ ਨੂੰ ਤੁਸੀਂ, ਪਿੰਡ ਕਾਲੇ ਵਾਲਿਆਂ ਦਾ ਇਹੀ ਹੈ, ਕੋਈ ਆਲੇ ਦੁਆਲੇ ਦੇ ਪਿੰਡ ਵੀ ਇਹਦੇ ਵਿੱਚ ਚਲੋ ਜੇ ਬੱਚੇ ਜੁੜਨਾ ਚਾਹੁੰਦੇ ਨੇ ਜੁੜ ਸਕਦੇ ਨੇ।
ਹਾਂਜੀ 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 ਹੋਣਗੇ ਜੀ। ਇਹਦੇ ਵਿੱਚ ਆਉਂਦੇ ਸਮਿਆਂ 'ਚ ਜੇ ਅਸੀਂ ਪਿੰਡ ਕਾਲੇ ਕੇ ਆਪਣਾ ਨਾਲ ਖੜ ਕੇ ਆਪਣਾ ਸਾਥ ਦਿੰਦਾ ਨਾ ਲਾਇਬ੍ਰੇਰੀ ਨੂੰ, ਤਾਂ ਇਹਦੇ ਵਿੱਚ ਰਸਪਾਲ ਕਲਾਂ, ਕਾਨੇ ਕੇ, ਬਦਰਾ ਤੇ ਜਵੰਦਾ ਪਿੰਡੀ, ਧਨੌਲਾ, ਇਹ ਸਾਡੀ ਲਾਇਬ੍ਰੇਰੀ ਵੱਲ ਆਉਣਗੇ। ਇਹ ਸਾਰੇ ਪਿੰਡਾਂ 'ਚ ਕੋਈ ਵਧੀਆ ਲਾਇਬ੍ਰੇਰੀ ਨਹੀਂ ਹੈਗੀ।
ਨਹੀਂ ਹੈਗੀ। ਅੱਛਾ, ਜਿਵੇਂ ਹੁਣ ਮੈਨੂੰ ਪਤਾ ਨਹੀਂ ਹੈਗਾ, ਜਿਵੇਂ ਆਪਣਾ ਸਰਕਾਰੀ ਸਕੂਲ ਸੀਗਾ ਪਹਿਲਾਂ ਸੈਂਟਰ ਬਣਿਆ ਹੋਇਆ ਸੀ ਇੱਥੇ, ਹੁਣ ਵੀ ਹੈ ਜਾਂ ਨਹੀਂ ਹੈਗਾ, ਦੇਖੋ ਮੈਨੂੰ ਉਹਦੇ ਬਾਰੇ ਤਾਂ ਨਹੀਂ ਪਤਾ, ਪਰ ਵਿੱਚ ਮੈਂ ਸੁਣਿਆ ਸੀ ਵੀ ਟੁੱਟ ਗਿਆ ਕਿਤੇ, ਕਹਿੰਦੇ ਨੇ ਵੀ ਹੈਗਾ ਹਲੇ ਹਨਾ, ਉਹਦੇ ਬਾਰੇ ਮੈਨੂੰ ਪਤਾ ਨਹੀਂ।
ਜੀ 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 ਜੀ
ਵੀ ਇਸ ਤਰ੍ਹਾਂ ਵੀ ਇੱਕ ਇਹ ਜੇ ਲਾਇਬ੍ਰੇਰੀ ਬਣਦੀ ਹੈ ਤਾਂ ਪਿੰਡ ਕਾਲੇ ਦੇ ਵਿੱਚ ਕੋਈ ਬਹੁਤ ਸੋਹਣੀ ਗੱਲ ਹੈ, ਚੰਗੀ ਗੱਲ ਹੈ। ਸੋ ਮੈਂ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਕਹੂੰਗਾ ਜੀ ਅਖੀਰ ਤੇ ਵੀ ਇਸ ਗੱਲ ਤੇ ਜੇ ਕੋਈ ਚੰਗੇ ਕੰਮ ਵੱਲ ਮੁੱਦਾ, ਕੋਈ ਚੰਗੇ ਕੰਮ ਦਾ ਕੋਈ ਮੁੱਦਾ ਚੱਕਦਾ ਹੈ, ਉਸ ਦਾ ਸਾਥ ਜ਼ਰੂਰ ਦਿਆ ਕਰੋ ਜੀ, ਕਿਉਂਕਿ ਜੇ ਲਾਇਬ੍ਰੇਰੀ ਬਣਦੀ ਆ, ਬਹੁਤੇ ਲੱਤਾਂ ਖਿੱਚਣ ਵਾਲੇ ਨਾ ਬਣਿਆ ਕਰੋ, ਉਹਨੂੰ ਤਾਹਾਂ ਚੱਕਣ ਵਾਲੇ ਬਣਿਆ ਕਰੋ। ਜੇ ਲਾਇਬ੍ਰੇਰੀ ਬਣਦੀ ਹੈ ਤਾਂ ਬਣਨ ਦਿਓ, ਕੋਈ ਚੰਗਾ ਕੰਮ ਹੋ ਰਿਹਾ ਹੈ ਉਹਦਾ ਪੂਰਾ ਸਾਥ ਦਿਓ ਜੀ। ਜੋ ਹੈਪੀ ਬਾਈ ਕਹਿ ਰਿਹਾ ਹੈ ਹਨਾ, ਇਹਨਾਂ ਕੋਲੇ ਜੇ ਕੋਈ ਉਸ ਚੀਜ਼ ਦੀ ਪਲੈਨਿੰਗ ਆ ਬੰਦਾ ਤਾਂਹੀਓ ਉਸ ਗੱਲ ਨੂੰ ਕੋਈ ਮੁੱਦਾ ਛੇੜਦਾ ਹੁੰਦਾ, ਅਦਰਵਾਈਜ਼ ਹੋਰ ਕੋਈ ਗੱਲ ਨਹੀਂ ਕਰਦਾ ਹਨਾ। ਜਿਹਨੂੰ ਜਿਹਦੀ ਕੋਈ ਨੌਲੇਜ ਹੁੰਦੀ ਆ ਜਾਂ ਉਹ ਉਸ ਵਿਸ਼ੇ ਦਾ ਕੋਈ ਧਿਆਨ ਰੱਖਦਾ ਹੈ, ਤਾਂ ਉਹੀ ਕੋਈ ਗੱਲਬਾਤ ਮਤਲਬ ਤੋਰਦਾ ਹੁੰਦਾ ਹਨਾ। ਇਸ ਕਰਕੇ ਮੇਰਾ ਤਾਂ ਇਹੀ ਉਹ ਜੀ ਵੀ ਬਾਈ ਹੈਪੀ ਦੀ ਗੱਲਬਾਤ ਸੁਣੋ, ਇਹਦੇ ਨਾਲ ਸਾਥ ਦਿਓ ਜੀ ਸਾਰੇ ਪਿੰਡ ਵਾਸੀ, ਤੇ ਲਾਇਬ੍ਰੇਰੀ ਦੀ ਬਾਈ ਗੱਲ ਕਰ ਰਿਹਾ। ਬਾਕੀ ਹੈਪੀ ਜੀ, ਤੁਸੀਂ ਵੀ ਭਾਈ ਪਿੰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ, ਇੱਕ ਨਾ ਆਪਣਾ ਆਪਣਾ WhatsApp group ਬਣਿਆ ਹੋਇਆ ਜੀ, ਜਾਣੀ ਕਿ ਕਾਲੇ ਕੇ ਖਬਰਨਾਮਾ। ਉਹਦੇ ਵਿੱਚ ਨਾ ਮੇਰੇ ਖਿਆਲ ਵੀ ਸਾਰੇ ਬੰਦੇ ਚੱਕਦੇ ਆ ਆਪਾਂ ਵੀਡੀਓ, ਜਿਵੇਂ ਆਪਣਾ ਸੁਭਾਅ ਬਣਿਆ ਹੋਇਆ। ਮੈਂ ਚਾਹੁੰਦਾ ਵੀ ਉਹਦੇ ਵਿੱਚ ਗਿਆਨ ਦੀ ਗੱਲ ਤੁਸੀਂ ਪਾਓ। ਦੇਖੋ, ਮੇਰੇ ਲਿਖੇ 'ਚ ਕੋਈ ਕਮੀ ਆਉਂਦੀ ਹੈ, ਮੈਂ ਲਿਖਦਾ ਰਹਿਣਾ। ਸਿੱਖ ਧਰਮ ਹੋ ਗਿਆ, ਹਰ ਧਰਮ ਤੇ ਲਿਖ ਰਿਹਾ, ਹਰ ਜਿੰਨੀ ਕੁ ਮੈਨੂੰ ਨੌਲੇਜ ਆ ਮੈਂ ਲਿਖ ਰਿਹਾ ਉਹਦੇ ਵਿੱਚ। ਵੀ ਉਹਨੂੰ ਪੜ੍ਹਨਾ ਸ਼ੁਰੂ ਕਰੋ। ਦੇਖੋ, ਉਹ ਤੋਂ ਭੱਜਦੇ ਆ ਕਈ ਲੋਕ ਪੜ੍ਹੇ ਲਿਖੇ। ਮੈਂ ਇਹ ਨਹੀਂ ਸੋਚਿਆ ਵੀ ਅਨਪੜ੍ਹ ਜਾਂਦਾ ਵੀ ਮੈਂ ਪੜ੍ਹਿਆ ਨਹੀਂ ਜਾਂਦਾ। ਬਿਲਕੁਲ ਜਿਹੜੇ ਆਪਾਂ ਮੰਨਦੇ ਆ ਵੀ ਬਹੁਤ ਟੀਚਿੰਗ ਲਾਈਨ ਦੇ ਵਿੱਚ ਆ, ਫਿਰ ਮੈਂ ਮੋੜ ਕੇ ਉਹਨਾਂ ਨੂੰ ਫੋਨ ਕਰਕੇ, ਅਪੀਲ ਕਰਕੇ ਵਾਪਸ ਲੈ ਕੇ ਆ ਰਿਹਾ ਵੀ ਮੇਰੇ ਨਾਲ ਜੁੜੇ ਰਹੋ, ਦੇਖੋ ਉਹਨੂੰ ਪੜ੍ਹੋ ਤੇ ਥੋੜਾ ਥੋੜਾ ਸਾਥ ਦੇ ਕੇ ਆਪਾਂ ਬਹੁਤ ਇੱਕ ਚੰਗੇ ਉਦਮ ਵੱਲ ਇਹ ਤਿਆਰੀ ਕਰ ਰਹੇ ਹਾਂ। ਜੇ ਮੈਂ ਇਹ ਆਪਦੇ ਆਪ ਦੀ ਇਹ ਗੱਲ ਕਹਿ ਰਿਹਾ ਵੀ ਜੇ ਆਪਾਂ ਨੂੰ ਕੋਈ 5-10 ਹਜ਼ਾਰ ਤੋਂ ਵੀ ਲਾਇਬਰੇਰੀ ਦਾ ਕੋਈ ਆਪਾਂ ਨੂੰ ਮੁੱਢ ਬੰਨ੍ਹਦਾ, ਤਾਂ ਆਉਂਦੇ ਸਮਿਆਂ 'ਚ ਆਪਾਂ ਉਹਨੂੰ 10 ਲੱਖ ਤੇ ਪਹੁੰਚਾਉਣ ਦੀ ਇਹ ਸੋਚਦੇ ਹਾਂ ਵੀ ਆਪਣਾ ਇੱਧਰ ਨੂੰ ਵਿਸ਼ਾ ਜਾਵੇ ਕਿਤਾਬਾਂ ਦਾ।
ਸੋ ਬਹੁਤ ਚੰਗੇ ਵਿਚਾਰ ਨੇ ਜੀ, ਕਿਉਂਕਿ ਜੇਕਰ ਖੇਡਾਂ ਦੀ ਗੱਲ ਕਰਦਾ ਜਾਂ ਪੜ੍ਹਾਈ ਦੀ ਗੱਲ ਕਰਦਾ, ਕਿਸੇ ਗਰਾਊਂਡ ਦੀ ਗੱਲ ਕਰਦਾ ਹਨਾ, ਉਹਦੇ ਤੇ ਆਪਾਂ ਨੂੰ ਸਾਥ ਹੀ ਦੇਣਾ ਚਾਹੀਦਾ ਹੁੰਦਾ।
ਜੀ, ਜੀ।
ਪਰ ਕਈ ਬੰਦੇ ਹੁੰਦੇ ਨੇ ਆਪਣੇ ਸਵਾਦ ਨੂੰ ਗੱਲਾਂ ਕਰਦੇ ਹੁੰਦੇ ਨੇ, ਉਹਨਾਂ ਦਾ ਮੁੱਦਾ ਬਣਾ ਲੈਂਦੇ ਨੇ, ਇੱਕ ਢਾਲ ਬਣਾ ਲੈਂਦੇ ਨੇ ਇਹਨਾਂ ਚੀਜ਼ਾਂ ਦੀ, ਤੇ ਉਸ ਦੇ ਖਿਲਾਫ ਵੀ ਹੋਣਾ ਚਾਹੀਦਾ। ਉਹਨੂੰ ਸਰਚਿੰਗ ਕਰੋ ਵੀ ਇਹਦਾ ਵਿਸ਼ਾ ਕੀ ਹੈ, ਇਹਦਾ ਮੁੱਦਾ ਕੀ ਹੈ, ਹਨਾ। ਸੋ ਜੇਕਰ ਹੈਪੀ ਬਾਈ ਦੀ ਇਹ ਸੋਚ ਵਧੀਆ ਤਾਂ ਇਹਦੇ ਨਾਲ ਜੁੜੋ ਤੇ ਜੁੜ ਕੇ ਜਿਹੜੀ ਲਾਇਬਰੇਰੀ ਦੀ ਗੱਲ ਹੈ ਉਹ ਬਣਨੀ ਚਾਹੀਦੀ ਹੈ, ਬਣਾਈ ਜਾਵੇ। ਸੋ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗੇ, ਤੋਂ ਨਾਲ ਮੈਂ ਬੇਨਤੀ ਕਰੂੰਗਾ ਜੀ ਪੰਚਾਇਤ ਨੂੰ, ਨਗਰ ਪੰਚਾਇਤ ਨੂੰ ਵੀ ਬੇਨਤੀ ਕਰੂੰਗਾ, ਸੋ ਜਰੂਰ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਚਾਹੇ ਉਹ ਸਰਕਾਰ ਵੱਲੋਂ ਲਾਇਬਰੇਰੀ ਆਉਂਦੀ ਹੈ, ਚਾਹੇ ਉਹ ਮਤਲਬ ਜਿਵੇਂ ਹੈਪੀ ਕਹਿੰਦਾ ਕੋਈ ਨਾਲ ਇਹਨਾਂ ਦੇ ਨਾਲ ਜਿਹੜੇ ਵੀ ਬੰਦੇ ਜੁੜੇ ਨੇ ਉਹਨਾਂ ਦੀ ਹੈਲਪ ਕੀਤੀ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਧੰਨਵਾਦ।